ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 9 ਵੜਾਂ ਸੇਲ ਲਈ ਲੈ ਕੇ ਆਏ ਜੀ। 9 ਦੀਆਂ 9 ਹੀ ਬਈ ਤਾਜ਼ੀਆਂ ਸੂਈਆਂ ਵੀਆਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ ਡਿਟੇਲ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂ, ਵਧੀਆ, ਕਿਰਪਾ ਬਾਬੇ ਨਾਨਕ ਦੀ।
ਚਲੋ ਵਧੀਆ, ਵਧੀਆ ਚੱਲਦਾ ਕੰਮ ਕਾਰ?
ਹਾਂਜੀ ਪੂਰਾ ਵਧੀਆ, ਸ਼ੁਕਰ ਆ ਪਰਮਾਤਮਾ ਦਾ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੱਗੀ ਆ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਤੇ ਪੈਂਦੇ ਆ ਜੀ, ਜਿਹੜਾ ਧੂਰੀ ਨੂੰ ਰੋਡ ਜਾਂਦਾ।
ਠੀਕ ਆ। ਓਕੇ ਬਾਈ, ਖਾਸ ਬਰਨਾਲਾ ਹੀ ਆ ਹਨਾ ਆਪਣਾ?
ਹਾਂਜੀ ਹਾਂ, ਖਾਸ ਬਰਨਾਲਾ, ਜੱਗੀ ਡੇਅਰੀ ਫਾਰਮ ਦੇ ਨਾਮ ਤੇ ਆਪਣਾ ਫਾਰਮ ਪੈਂਦਾ ਹੈਗਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
9815569107।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜੱਗੀ, ਜਿਹੜੀ ਪਹਿਲੇ ਨੰਬਰ ਤੇ ਪਹਿਲਾਂ ਰੇਟ ਦੱਸ ਦੇ, ਕਿੱਥੋਂ ਤੋਂ ਸਟਾਰਟ ਹੋਣਗੇ?
ਰੇਟ ਬਾਈ ਆਪਣੇ 40,000 ਤੋਂ ਸ਼ੁਰੂ ਹੋ ਜਾਣਗੇ।
40,000 ਤੋਂ।
ਹਾਂਜੀ ਹਾਂ, 40,000 ਤੋਂ ਸ਼ੁਰੂ ਹੋ ਜਾਣਗੇ।
ਠੀਕ ਆ ਬਾਈ।
ਤਿੰਨ ਚਾਰ ਗਾਵਾਂ ਮੈਂ ਲਾ ਲਓ ਵੀ ਤਿੰਨ ਚਾਰ 40,000 ਵਾਲੀਆਂ, ਦੋ ਤਿੰਨ 55, 60, 65 ਵਾਲੀਆਂ, ਤੇ ਭਾਅ ਕਰਦੇ ਕਰਦੇ 70 65 ਤੱਕ ਵਗ ਜਾਣਗੇ।
ਬਹੁਤ ਠੀਕ ਆ ਬਾਈ, ਕੋਈ ਚੱਕਰ ਨਹੀਂ। ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਦੇ, ਸੂਈ ਵੀ ਆ?
ਹਾਂ ਬਾਈ ਜੀ, ਪਰਸੋਂ ਦੀ ਸੂਈ ਹੋਈ ਆ। ਆ ਤੋਰ ਪੁੱਤ ਬੱਚੀ, ਪਹਿਲਣ ਬੱਚੀ ਆ ਬਾਈ ਜੀ ਇਹ, ਮਗਰ ਇਹਦੇ ਬੱਚਾ ਗਾ।
ਠੀਕ ਆ, ਤੋਰ ਦੇ ਬਾਈ ਮਾੜੀ। ਓਕੇ।
ਖੜੇ ਆ ਬੱਚੇ ਸਾਰਿਆਂ ਤੇ ਨਿਗਾਹ ਮਰਵਾ ਦੋ। ਆਇਆ ਆਪਾਂ ਕੱਲਾ ਕੱਲਾ, ਪਤਾ ਕੀ ਆ, ਜੇ ਆਪਾਂ ਵੀਡੀਓ 'ਚ ਧਾਰਾਂ ਮਰਵਾਉਣ ਲੱਗੇ, ਕੱਲਾ ਕੱਲਾ ਬੱਚਾ ਦਿਖਾਉਣ ਲੱਗੇ, ਫਿਰ ਵੀਡੀਓ ਲੰਮੀ ਹੋ ਜਾਂਦੀ ਆ, ਮਾਲਾ ਜ਼ਿਆਦੇ।
ਸਹੀ ਆ। ਠੀਕ ਆ ਬਾਈ, ਲੈ ਚੱਲ ਬਾਈ ਬਾਹਰ, ਕੋਈ ਚੱਕਰ।
ਇਹਦੇ ਮਗਰ ਆ ਬੱਚਾ ਬਾਈ ਜੀ, ਅੱਜ ਸੂਈ ਨੂੰ ਹੋ ਗਿਆ ਇਹਨੂੰ ਤੀਜਾ ਦਿਨ।
ਠੀਕ ਆ। ਠੀਕ ਆ,
ਇਸ ਟਾਈਮ ਇਹਦੇ ਥੱਲੇ 20 ਕਿਲੋ ਬੋਲੀ ਬਿਲਕੁਲ ਜਮਾ ਤਿਆਰ ਆ।
ਮੋੜ ਲੈ ਬਾਈ, ਕੋਈ ਨਹੀਂ।
ਕੋਈ ਵੀ ਵੀਰ ਆਨਲਾਈਨ ਮੰਗਾਉਣੀ ਚਾਹੁੰਦਾ ਹੋਵੇ ਤਾਂ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਆ।
ਜੇ ਕੋਈ ਵੀਰ ਇੱਥੇ ਆ ਕੇ ਚੋਣੀ ਚਾਹੁੰਦਾ ਹੋਵੇ ਤਾਂ ਚੋ ਕੇ ਲਿਜਾ ਸਕਦਾ ਗਾ।
ਠੀਕ ਆ।
ਥੋੜਾ ਜਿਹਾ ਜ਼ਿਆਦਾ ਕਰ ਇਹਨੂੰ ਬੈਨੀਫਿਟ ਮਸ਼ੀਨ ਵਾਲੇ ਨੂੰ ਲੈਣ ਵਾਲਾ ਵੱਧ ਹੈਗਾ, ਕਿਉਂਕਿ ਜਿਹੜੇ ਇਹਦੇ ਮਗਰਲੇ ਥਣ ਨੇ ਉਹ ਥੋੜੇ ਜਿਹੇ ਛੋਟੇ ਆ, ਮੁੱਠੀ ਚ ਆਉਂਦੇ ਆ, ਪਰ ਮਸ਼ੀਨ ਜ਼ਿਆਦਾ ਬੈਨੀਫਿਟ ਹੋਊ।
ਠੀਕ ਆ। ਠੀਕ ਆ, ਥੋੜੇ ਛੋਟੇ। ਠੀਕ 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 ਠੀਕ।
ਮਸ਼ੀਨ ਵਾਲੇ ਵਾਸਤੇ ਪੂਰੀ ਬੈਨੀਫਿਟ ਹੈ,
ਆਰਡਰ ਦੀ ਕੁਆਲਿਟੀ ਚੰਗੀ ਹੈ। ਠੀਕ ਆ, ਥਣ ਥੁਣ ਚੰਗਾ, ਫੇਸ ਚੰਗਾ, ਬੋਦੀ ਬਾਦੀ ਚੰਗੀ ਆ, ਚੰਗੀ ਆ ਬਾਈ। ਬਾੜ ਕਿੰਨੇ ਕੁ ਬੋਲੀ?
ਪੂਰੀ ਟੌਪ ਆ ਬਾਈ। ਦੁੱਧ ਤਾਂ ਐ ਮੰਨ ਲਾ ਵੀ 27 28 ਕਿਲੋ ਪਾ ਦੂਗੀ ਵੀਰੇ ਇਹ।
ਠੀਕ ਆ ਬਾਈ, ਓਕੇ। ਅੱਗੇ ਵੀਰੇ 2 ਨੰਬਰ, ਸੂਈ ਵੀ ਆ ਵੀ?
ਹਾਂ ਬਾਈ ਜੀ, ਇਹ ਕੱਲ ਤੜਕੇ ਸੂਈ ਹੈਗੀ, ਇਹਦੇ ਮਗਰ ਵੀ ਬੱਚਾ ਹੀ ਹੈਗਾ।
ਠੀਕ ਆ। ਤੇ
ਇਹਦੇ ਥੱਲੇ ਐ ਮੰਨ ਵੀ ਹੁਣ 17 18 ਕਿਲੋ ਬੋਲੀ ਤਿਆਰ ਹੋਊਗੀ, 25 ਕਿਲੋ ਦੁੱਧ ਪਰੂਣ ਦਾ ਦਿੱਤਾ ਹੋਇਆ।
ਠੀਕ ਆ। ਆਰਡਰ ਦੀ ਕੁਆਲਿਟੀ ਬਈ ਬੜੀ ਕਮਾਲ ਦੀ ਆ। ਕੱਲਾ ਕੱਲਾ ਥਣ ਆ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ ਆ। ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਤੋਰ ਦੇ ਪੁੱਤ।
ਜਾਤ ਬਰੀਡ ਚੰਗੀ ਆ, ਕੱਦ ਵੱਡ ਵੱਡਾ ਗਾ, ਥਣ ਲੇਵਾ ਕਮਾਲ ਆ, ਚਵਾਈ ਬਹੁਤ ਚੰਗੀ ਹੋਊ ਇਹਦੀ।
ਐ ਮਤਲਬ ਚਵਾਈ ਦਾ ਬਾਈ ਯਾਰ ਹੁਣ ਨਾ ਆਪਾਂ ਵੀਡੀਓ ਚ ਐਵੇਂ ਤੋਂ ਗਾਵਾਂ ਕਈ ਨੇ ਸੂਈਆਂ ਵੀਆਂ, ਇੱਕ ਅੱਧੀ ਹੋਵੇ ਤਾਂ ਆਪਾਂ ਧਾਰਾਂ ਮਾਰ ਕੇ ਦਿਖਾਉਂਦੇ।
ਸਹੀ ਗੱਲ ਆ।
ਮਤਲਬ ਚਵਾਈ ਦੀਆਂ ਤਾਂ ਆਪਣੀਆਂ ਗਾਵਾਂ ਸਾਰੀਆਂ ਐਨ ਸੋਹਣਾ ਨੇ ਡਾਕਟਰ ਸਾਹਿਬ। ਐ ਨਹੀਂ ਤੁਹਾਨੂੰ ਕੋਈ ਦੁਬਾਰਾ ਫੋਨ ਕਰਕੇ ਐ ਨਹੀਂ ਕਹਿ ਡਾਕਟਰ ਸਾਹਿਬ ਤੁਹਾਡੇ ਚੈਨਲ ਤੋਂ ਗਾਂ ਲਈ ਸੀ ਫਲਾਣੇ ਬੰਦੇ ਤੋਂ ਵੀ ਉਹ ਗਲਤ ਨਿਕਲ
ਠੀਕ ਆ, ਠੀਕ ਆ।
ਲੰਮੀ ਤੋਰ ਦੇ ਪੁੱਤ, ਲੰਮੀ ਤੋਰ ਦੇ।
ਕੱਦ ਬੈੱਡ ਬਹੁਤ ਚੰਗਾ, ਯਾਦ ਬਰੀਡ ਫੁੱਲ ਚੰਗੀ ਆ।
ਬਾਹਲੀ ਚੰਗੀ ਵੱਛੀ ਆ ਬਾਈ, ਦੁੱਧ ਤਾਂ ਨਾ ਮਾਲਕ ਨੇ 25 ਕਿਲੋ ਦੁੱਧ ਆਪਾਂ ਨੂੰ ਦੱਸਿਆ ਵੀ ਬਾਈ 25 ਕਿਲੋ ਦੁੱਧ ਮੇਰਾ ਪਹਿਲਣ ਦਾ ਚੋਇਆ ਹੋਇਆ, ਸੂਆ ਦੂਜਾ ਪਿਓਰ,
ਠੀਕ ਆ। ਤੋਰਾ ਤਾਰਾ ਬਈ ਕਮਾਲ ਆ।
ਬੜਾ ਚੰਗਾ ਜਿਹਾ ਥਣ ਲੈਵੇ ਤਾਂ ਇੰਨੀ ਕੁ ਸਾਫ ਆ ਨਾ।
ਮੋੜ ਲਿਆ ਬਈ, ਮੋੜ ਲਿਆ, ਮੋੜ ਲਿਆ।
ਜੇ ਕੋਈ ਵੀਰ ਭੈਣ ਜਿਵੇਂ ਹੁਣ ਨਵੇਂ ਡੇਅਰੀ ਫਾਰਮ ਕਰਦੀਆਂ ਭੈਣਾਂ ਪੂਰਾ ਸ਼ੌਂਕ ਰੱਖਦੀਆਂ ਡੰਗਰ ਪਾਲਣ ਦਾ, ਦੁੱਧ ਐ ਮੰਨ ਲਓ 30 ਕਿਲੋ ਵੀ ਕੱਢ ਦੂਗੀ ਡਾਕਟਰ ਸਾਹਿਬ। ਇਹ ਜਿਹੀ ਇੰਨੀ ਬੋਡੀ weight ਚੰਗਾ, ਦੇਖੋ ਬਰੀਕ ਕਿੰਨੀ ਹੈ।
ਠੀਕ ਆ। ਬਰੀਕ ਬਰੂਕ ਬਹੁਤ, ਅਡਰ ਬਈ ਬੜਾ ਕਮਾਲ ਦਾ, ਥਣ ਲੇਵਾ ਕਮਾਲ ਦਾ, ਤੋਰਾ ਤਾਰਾ ਵੀ ਚੰਗਾ ਬੈਠਦਾ।
ਇੱਕ ਹੋਰ ਆ ਵੀਰ ਬਣ ਕੇ ਆਪਣੀ ਹੱਥ ਬੰਨ ਕੇ ਬੇਨਤੀ ਹੈਗੀ, ਬਹਿਣਾ ਕੱਲੀ ਕੱਲੀ ਦੇਖ ਕੇ ਆਪਣਾ ਨੰਬਰ ਵਾਜ ਬਹਿਣਾ ਦੱਸ ਦਿਆ ਕਰੋ ਵੀ ਅਸੀਂ ਬਾਬਾ ਡੇਅਰੀ ਫਾਰਮ ਤੇ ਵੀਡੀਓ ਦੇਖੀ ਸੀਗੀ ਵੀ ਭਾਈ ਨੰਬਰ ਦੱਸ ਦਿਆ ਕਰੋ ਵੀ ਆਹ ਨੰਬਰ ਗਾਂ ਅਸੀਂ ਲੈਣੀ ਆ ਬਾਈ।
ਹਾਂਜੀ। ਜਿਵੇਂ ਆ ਪਹਿਲੇ ਨੰਬਰ ਤੇ ਦਿਖਾਈ ਹੈ ਇੱਕ ਨੰਬਰ, ਇਹ ਦੂਜੇ ਨੰਬਰ ਤੇ 2 ਨੰਬਰ।
ਹਾਂ, ਇਹ ਦੂਜੇ ਨੰਬਰ ਤੇ ਆ ਗਈ, ਕਿਉਂਕਿ ਨਾ ਬਾਈ ਹੁਣ ਨਹੀਂ ਪਤਾ ਲੱਗਦਾ ਵੀ ਤੁਸੀਂ ਬਾਈ ਕਿਹੜੀ ਗੱਲ ਕਹਿੰਦੇ ਹੋ, ਜਾਂ ਉਸ ਤੋਂ ਸਕਰੀਨਸ਼ਾਟ ਖਿੱਚ ਕੇ ਭੇਜ ਦਿਆ ਕਰੋ।
ਠੀਕ ਆ ਬਈ, ਨਹੀਂ ਪਤਾ ਲੱਗਦਾ। ਬਹੁਤ ਠੀਕ ਆ। 3 ਨੰਬਰ ਬਈ ਖੋਲ ਲਾ ਬਈ, ਤੋਰ ਕੇ ਦਿਖਾਈਏ। ਕਿਹੜਾ ਸੂਆ ਸੂਈ ਹੈ ਬਈ?
ਸੂਆ ਦੂਜਾ ਸੂਆ ਡਾਕਟਰ ਸਾਹਿਬ ਪਿਓਰ, ਇਹਦੇ ਮਗਰ ਵੀ ਬੱਚਾ ਹੀ ਆ।
ਕਦੋਂ ਸੂਈ ਹੈ ਇਹ?
ਇਹ ਡਾਕਟਰ ਸਾਹਿਬ ਤੜਕੇ ਸੂਈ ਆ 4 ਵਜੇ।
ਠੀਕ ਆ। ਜੇ ਰਜੂ ਰੋਕਿਆ ਸਾਰੀਆਂ ਨੇ।
ਮੈਂ ਕਿਹਾ ਜੇਰ ਜੱਪੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ,
ਠੀਕ ਆ।
ਜੇਰ ਜੂਰ ਦੀ ਕੋਈ ਵੀ ਗਾਂ ਆਪਣੀ ਇਹੋ ਜਿਹੀ ਨਹੀਂ ਹੈਗੀ ਵੀ ਜਿਹਦੇ ਕੋਈ ਜੇਰ ਨਹੀਂ ਕੋਈ।
ਠੀਕ ਆ।
ਹਾਂ, ਹੋ ਸਕਦਾ ਕੁਦਰਤ ਕੰਨੀਓ ਕੋਈ ਗਾਂ ਉੱਠ ਖੜੇ, ਮਾੜਾ ਮੋਟਾ ਕਿਸੇ ਗਾਂ ਦੇ ਨਾਲ ਰਹਿ ਗਿਆ ਹੋਵੇ ਤਾਂ ਉਹ ਕਹਿ ਨਹੀਂ ਸਕਦੇ ਹਨ, ਪਰ ਇਹ ਨਹੀਂ ਹੈਗਾ ਵੀ ਸਾਰੀ ਜੇਰ ਅੰਦਰ ਹੋਊ।
Okay okay okay. Order ਕਮਾਲ ਦਾ, ਥਣ ਹਵਾਨਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਵੀ ਕਰਮ ਵਾਲੀ ਦਾ ਚੰਗਾ ਬਾਈ।
ਜਿਹੜੀਆਂ ਆਪਾਂ ਇਹ ਵਹਿੜਾਂ ਦਿਖਾਵਾਂਗੇ ਨਾ ਡਾਕਟਰ ਸਾਹਿਬ, 5-6 ਵਹਿੜਾਂ ਇੱਕੋ ਜੀਆਂ, ਇਹ ਸਾਰੀਆਂ 25 ਤੋਂ ਪਲੱਸ ਵਾਲੀਆਂ ਨੇ ਜੀ, 28-30 ਕਿਲੋ ਵਾਲੀਆਂ ਨੇ।
ਠੀਕ ਆ।
ਜੇ ਮਤਲਬ ਸਰਦੀ ਹੋਵੇ ਤਾਂ 35 ਕਿਲੋ ਦੁੱਧ ਦੇਣਗੀਆਂ, ਹੁਣ ਇਹ 28 ਐ ਮੈਨੂੰ 25 ਤੋਂ 28 ਕਿਲੋ ਦੁੱਧ ਖੁੱਲਾ ਕੱਢਣਗੀਆਂ ਜਮਾਂ ਆਰਾਮ ਨਾਲ।
ਠੀਕ ਆ।
ਲੇਵਾ ਦੇਖੋ ਕਾਇਦਾ ਦਿਖਾ ਦੇ ਡਾਕਟਰ ਸਾਹਿਬ।
ਬਾਈ ਕਮਾਲ ਆ ਬਾਈ, ਲੇਵਾ ਬਹੁਤ ਚੰਗਾ, ਸਹੀ ਗੱਲ ਆ। ਜ਼ੂਮ ਕਰ ਦਿੰਦੇ ਆ। ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ ਲੱਗਿਆ ਵਾ। ਦੁੱਧ ਵਾਕਈ ਚੰਗਾ ਪਾ ਦੇਣੀ ਆ, ਕਿਉਂ ਵੀ ਲੇਵੇ ਲੂਵੇ ਕਮਾਲ ਆ, ਥਣ ਹਵਾਨੇ ਵੀ ਚੰਗੇ ਆ ਹਨਾ ਬਾਈ।
ਬਾਈ ਬਾਹਲੇ ਥਾਣੇ ਤੇ ਚੰਗਿਆ, ਸਾਰੀਆਂ ਵਹਿੜਾਂ ਦੀ ਆਏ ਨੇ ਵੀ ਇੱਕ ਦੇ, ਜਿੰਨੀਆਂ ਦੇਖੀ ਜਾਣਗੇ ਉਨੀਆਂ ਪੂਰੀਆਂ ਟੌਪ ਕਲਾਸ ਨੇ।
ਸਹੀ ਗੱਲ ਆ ਬਾਈ। ਅੱਗੇ ਬਾਈ 4 ਨੰਬਰ,
ਆ ਤੋਰ ਦੋ 4 ਨੰਬਰ ਵਿੱਚ ਸੂਆ ਦੂਜਾ ਦਾ ਆਪਣੇ ਕੋਲ ਦੂਜਾ ਪਹਿਲਾ ਸੂਆ ਹੀ ਵਾਲਾ ਹੁੰਦੀਆਂ ਨੇ ਤਕਰੀਬਨ,
ਕਿਹੜਾ ਸੂਆ ਸੂਈ ਆ? ਠੀਕ ਆ। ਕੱਦ ਵੱਡ ਕਰਮ ਵਾਲੀ ਦਾ ਇਹਦਾ।
ਕਿਉਂਕਿ ਦੂਜਾ ਤੇ ਪਹਿਲਾ ਸੂਆ ਵਾਲਾ 2-4 ਸੂਏ ਪੀ ਲੈਣਾ ਡਾਕਟਰ ਸਾਹਿਬ।
ਸਹੀ ਗੱਲ ਆ ਬਾਈ। ਪ੍ਰਿੰਟ ਕਰਮ ਵਾਲੀ ਦਾ ਇਹਦਾ ਵੀ ਬਹੁਤ ਚੰਗਾ।
ਇਹਦਾ ਚਵਾਈ ਚੂਈ ਐਡੀ ਚੰਗੀ ਆ ਬਾਈ, ਇਹਨੂੰ ਗਾਂ ਨੂੰ ਸੂਈ ਨੂੰ ਅੱਜ ਤੀਜਾ ਦਿਨ ਹੋ ਗਿਆ।
ਠੀਕ ਆ।
ਇਹ ਤੇ ਜਿਹੜੀ ਵੱਛੀ ਆਪਾਂ ਪਹਿਲੇ ਨੰਬਰ ਤੇ ਦਿਖਾਈ ਆ, ਇੱਕ ਦਿਨ ਦੀਆਂ ਸੂਈਆਂ ਹੋਈਆਂ ਨੇ ਦੋਨੇ।
ਤੋਰਾ ਤਾਰਾ ਕਮਾਲ ਆ, ਪ੍ਰਿੰਟ ਚੰਗਾ, ਥਣ ਗੁਲਾਬੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਦੂਰੋਂ ਵੀ ਬਾਈ ਦੇਖਦਾ ਉਹ।
ਪਰਮਾਤਮਾ ਦਾ ਸ਼ੁਕਰ ਆ ਆਪਣੇ ਕੋਲ ਇੰਨੇ ਦਿਨ ਤੱਕ ਡੰਗਰ ਖੜਦੇ ਨਹੀਂ ਹੁੰਦੇ। ਹੁਣ ਥੋੜਾ ਜਿਹਾ ਵੀਰ ਭਾਈ ਸਾਰੇ ਕੰਮ 'ਚ ਬੜੇ ਹੋਏ ਨੇ ਹਨਾ, ਆਪਾਂ ਵੀ ਜ਼ਿਮੀਦਾਰ ਵੀਰਾਂ ਨਾਲ ਹੀ ਆਪਾਂ ਕੇ ਚਲੋ ਫਸਲਵਾੜੀ ਸਾਂਭ ਕੇ ਬੰਦਾ ਹਨਾ।
ਸਹੀ ਗੱਲ ਆ ਬਾਈ। ਬਾਕੀ ਤੋਰਾ ਤਾਰਾ ਬੈਠਦਾ ਚੰਗਾ, ਮੁੱਲ ਜਾਇਜ਼ ਹੀ ਰਹਿਣਗੇ ਹਨਾ ਬਾਈ।
ਹਾਂ, ਜਾਇਜ਼ ਰਹਿਣਗੇ, ਜਾਇਜ਼ ਜਿਹੜੀਆਂ ਇਹ ਵਹਿੜਾਂ ਨੇ ਇਹਨਾਂ ਦੇ ਤੁਸੀਂ ਐਂ ਮੰਨੋ ਵੀ ਥੋੜੇ ਜਿਹੇ ਉੱਚੇ ਭਾਅ ਨੇ, ਥੋੜੇ ਛੋਟੇ ਭਾਅ ਦੀਆਂ ਵਹਿੜਾਂ ਹੋਣਗੀਆਂ।
ਵਾਹ ਬਾਈ। ਬਹੁਤ 40,000 ਤੋਂ ਸਟਾਰਟ ਹੋ ਜਾਣਗੇ ਬਾਈ ਮੁੱਲ ਹਨਾ।
ਹਾਂ, 40 ਤੋਂ ਸਟਾਰਟ ਹੋ ਕੇ 80 ਤੱਕ ਜਾਣਗੀਆਂ ਜੀ।
ਆਰਡਰ ਆਰਡਰ ਬੜੇ ਕਮਾਲ ਦੇ। ਠੀਕ ਆ। ਦੇਖੋ ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਰ ਗੱਲ ਇਹ ਨਹੀਂ ਆਪਾਂ ਡੂਢ ਡੂਢ ਲੱਖ ਨਹੀਂ ਮੰਗਦੇ ਇਹਨਾਂ ਦਾ, ਜਿੱਦਾਂ ਥਣ ਲੇਵਾ ਚੰਗਾ ਰਹਿਣਗੀਆਂ ਇਹ ਲੱਖ ਤੋਂ ਅੰਦਰ ਹੀ, ਪਰ 40 ਤੋਂ 80 ਤੱਕ ਭਾਅ ਹੋਣਗੇ।
ਸਹੀ ਗੱਲ ਆ। ਠੀਕ ਆ।
ਆ ਤੋਰ ਦੇ ਕੋਲ ਪਹਿਲਾਂ ਵੱਛੀ ਆ ਜੀ, ਬਿਲਕੁਲ ਖੀਰੀ ਆ ਜੀ,
ਖੋਲੋ ਬਈ 5 ਨੰਬਰ। ਠੀਕ ਆ। ਪਹਿਲਣ ਵੱਛੀ, ਦੰਦਾਂ ਦੰਦਾਂ ਚੋਂ ਖੀਰੀ।
ਬਿਲਕੁਲ ਖੀਰੀ ਦੰਦੀ ਜੀ,
ਕਦੋਂ ਸੂਈ ਆ ਇਹ?
ਇਹ ਕੱਲ ਤੜਕੇ ਸੂਈ ਆ ਡਾਕਟਰ ਸਾਹਿਬ।
ਠੀਕ ਆ। ਤੋਰਾ ਤਾਰਾ ਬਹੁਤ ਚੰਗਾ, ਚੰਗੀ ਆ ਬੜ, ਕੱਦ ਕਾਠ ਵਾਲੀ ਆ ਬਈ, ਜਾਤ ਬਰੀਡ ਬਹੁਤ ਚੰਗੀ ਆ। ਤੇ ਤੋਰਾ ਤਾਰਾ
ਲੰਮੀ ਉੱਚੀ ਬਹੁਤ ਆਈ।
ਸਹੀ ਗੱਲ ਆ। ਚਵਾਈ ਚੁਈ ਕਿਵੇਂ ਆ ਦੀ?
ਚਵਾਈ ਦੀ ਓਕੇ ਜਮਾ, ਥੋੜੇ ਪਹਿਲਾਂ ਕਰਕੇ ਥਣ ਤਾਂ ਥੋੜੇ ਜਿਹਾ ਬਰੀਕ ਆ ਮਗਰਲੇ, ਮੂਹਰਲੇ ਥਣ ਤਾਂ ਵਧੀਆ ਮੁੱਠੀ ਚ ਆਉਂਦਾ, ਮਗਰਲੇ ਥੋੜਾ ਜਿਹਾ ਵੀ ਘੱਟ ਆਉਂਦੇ ਆ।
ਠੀਕ ਆ। ਮੋੜ ਲੈ ਬਾਈ। ਕਿੰਨਾ ਕੁ ਬੋਲਾ ਹੁਣ ਜੱਗੀ ਥੱਲੇ?
ਬੋਲਾ ਹੋਊਗਾ ਡਾਕਟਰ ਸਾਹਿਬ 10-11 ਕਿਲੋ ਥੱਲੇ ਹੁਣ।
ਕਿੰਨਾ ਕੁ ਦੇ ਦੂ ਹੋਰ ਦੁੱਧ?
ਦੁੱਧ ਤਾਂ ਐ ਹੁਣ 18-19 ਕਿਲੋ ਦੁੱਧ ਦੇਣਾ ਚਾਹੀਦਾ, 15 ਕਿਲੋ ਜਿਹੜੀ ਗਰਮੀ ਆ, 15 ਕਿਲੋ ਮੰਨ ਕੇ।
ਠੀਕ ਆ।
ਮੈਂ ਮੌਸਮ ਥੋੜਾ ਜਿਹਾ ਜ਼ਿਆਦਾ ਕਾਲਾ ਰਿਹਾ ਮੂਹਰੇ।
ਹਾਂ ਬਾਈ, ਸਹੀ ਗੱਲ ਆ ਬਾਈ। ਆਰਡਰ ਬਹੁਤ ਚੰਗਾ ਬਾਈ। ਥਣ ਹਵਾਨਾ ਨੇੜੇ ਤੋਂ ਚੈੱਕ ਕਰਵਾਵਾਂਗੇ। ਪਹਿਲਾ ਸੂਆ, ਦੰਦਾਂ ਚੋਂ ਖੀਰੀ ਦੱਸਿਆ ਬਾਈ ਨੇ ਹਨਾ। ਆਰਡਰ ਦੇਖੋ ਬਾਈ, ਆਰਡਰ ਦੀ ਬਣਾਵਟ ਬਹੁਤ ਚੰਗੀ ਆ ਨਾ ਬਾਈ।
ਹਾਂ ਜੀ, ਬਾਕੀ ਥੋੜੀ ਭਲਾ ਨੇ ਡਾਕਟਰ, ਭਲਾ ਕਰਕੇ ਤੁਹਾਨੂੰ ਪੱਤ ਬਹੁਤ ਚੰਗਾ ਜਾਊਗਾ ਇਹਦੇ।
ਥੋੜੀ ਥੋੜੀ ਭਾਲ ਜ਼ਰੂਰ ਆ ਬਾਈ, ਥਣ ਲੇਵਾ ਚੰਗਾ ਗਾ। ਠੀਕ ਆ।
ਬਾਕੀ ਹੁਣ ਸਾਡੇ ਕੋਲ ਤਾਂ ਜ਼ਿਆਦਾ ਸੂਈਆਂ ਵੀਆਂ ਨੇ ਅੰਦਰ, ਤਕਰੀਬਨ ਸਾਰਿਆਂ ਦੀ ਮਸ਼ੀਨ ਲਾ ਦਿੰਦੇ ਆ।
ਠੀਕ ਆ। ਅੱਗੇ 6 ਨੰਬਰ ਖੋਲ ਲਓ। ਕਿਹੜਾ ਸੂਆ ਸੂਈ ਹੈ?
ਪਹਿਲਾਂ ਜੀ, ਪਹਿਲਾਂ ਲੜਦਾ ਜਮਾ।
ਕਦੋਂ ਸੂਈ ਹੈ ਬਾਈ?
ਇਹਦੀ ਗੱਲ ਨਹੀਂ ਸੂਈ ਹੈ ਜੀ।
ਕਿੰਨੇ ਬੋਲੇ ਤੇ ਚੱਲਦੀ ਆ ਬਾਈ ਹੁਣ?
ਬੋਲਾ ਲੜਦਾ ਚੋਣ ਚੋਣ ਦਾ 10 ਲੀਟਰ ਜਮਾ ਤਿਆਰ ਹੋਊਗਾ ਹੁਣ ਬੱਚੇ ਨੂੰ ਚੰਗਾ ਕੇ।
ਠੀਕ ਆ। ਠੀਕ ਆ ਜੀ। ਕੱਦ
ਕਰਕੇ ਜਮਾ ਹੀ ਮੰਨੂ ਆਪਾਂ ਬੂਟ ਬੂਟ ਖਾਲੀ ਕਰਤੀ ਸੀਗੀ ਤੇ 7 7.5 ਕਿਲੋ ਦੁੱਧ ਕੱਢਿਆ ਸੀ ਇਹਨੇ।
ਠੀਕ ਆ।
ਚਲੋ ਕੋਈ ਗੱਲ ਨਹੀਂ, 5 6 6.5 ਕਿਲੋ ਹੁਣ ਟਾਈਮ ਦਾ ਹੋਊਗਾ ਜੇ ਮਤਲਬ ਬੱਚੇ ਨੂੰ ਨਹੀਂ ਜਗਾਉਣਾ।
ਠੀਕ ਆ।
15 ਕਿਲੋ ਦੁੱਧ ਦੇ ਦੂਗੀ ਖੁੱਲਾ ਡਾਕਟਰ ਸਾਹਿਬ ਇਹ। ਐਵੇਂ ਕਹਾਉਣ ਨੂੰ ਆਪਾਂ
ਕੱਦ ਬੈੱਡ ਚੰਗਾ, ਜਾਤ ਬਰੀਡ ਫੁੱਲ ਚੰਗੀ ਆ, ਗਰਮੀ ਇਹਨੇ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਫੂੰਡ ਕਰਮਾਂ ਦੀ ਬਹੁਤ ਚੰਗੀ ਹੋ।
ਜਰਸੀ ਚ ਪੈਂਦੀ ਆ।
ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ ਬਾਈ।
ਮੈਂ ਕਿਹਾ ਬੜਾ ਸੋਹਣਾ ਮੂੰਹ ਆ, ਬਾਕੀ ਨਾ ਥੋੜਾ ਜਿਹਾ ਹੁਣ ਲਾਈਟ ਲੂਟ ਨਹੀਂ ਆ ਰਹੀ ਹਜੇ, ਨਵਾਂ ਜਨਮ ਹੋਈਆਂ ਨਹੀਂ ਹੋਈਆਂ ਵਹਿੜਾਂ, ਚਮਕਦਾ ਚਮਕਦਾ।
ਠੀਕ ਆ।
ਇਹ ਜਰਸੀ ਆ ਕਾਫੀ ਕਲਰ ਜਿਹਨੂੰ ਆਪਾਂ ਕਹਿੰਦੇ ਨੇ, ਬਹੁਤ ਡਿਮਾਂਡ ਆ ਬਾਈ, ਬਹੁਤ ਜ਼ਿਆਦਾ ਡਿਮਾਂਡ ਆ।
ਕਾਫੀ ਕਲਰ, ਹਾਂ ਡਿਮਾਂਡ ਬਹੁਤ ਆ ਬਈ, ਮਿਲਦੀ ਬਹੁਤ ਘੱਟ ਆ, ਕਿਉਂ ਨਾ ਤਾਂ ਗਰਮੀ ਮੰਨਦੀਆਂ ਤੇ ਫੈਂਟ ਫੂੰਡ ਫੁੱਲ ਚੰਗੀ ਆਉਂਦੀ ਆ। ਬਾਕੀ ਚਵਾਈ ਚੂਈ ਵੀ ਚੰਗੀ ਹੋਊ, ਕਿਉਂ ਥਣ ਲੰਡੇ ਵਾਲਾ ਦੱਸਦਾ ਬਈ।
ਬੜਾ ਚੰਗੀ ਚਵਾਈ ਆ ਡਾਕਟਰ ਸਾਹਿਬ। ਜਦੋਂ ਕੋਈ ਵੀ ਵੀਰ ਭੈਣ ਤੋਂ ਦੱਸਦੇ ਆਪਾਂ ਤਾਂ ਆਨਲਾਈਨ ਡੰਗਰ ਮੰਗਵਾਉਣਾ ਚਾਹਵੇ, ਆਪਣੀ ਗਾਂ ਚਵਾਈ ਕਰਨੀ ਤਾਂ ਕੋਈ ਬੰਦਾ ਨਹੀਂ ਕਹਿ ਸਕਦਾ ਬਾਈ ਯਾਰ ਤੂੰ ਜਿਹੜੀ ਚੀਜ਼ ਦੱਸੀ ਸੀ ਵੀਡੀਓ 'ਚ ਵੀ ਉਹ ਨਹੀਂ ਨਿਕਲੀ।
ਠੀਕ ਆ।
ਦੁੱਧ ਹੈਗਾ ਕਰਮਾਂ ਦਾ, ਜਾ ਕੇ ਦੁੱਧ ਦੇਖੋ ਜਿਹੜੀ ਕੇਅਰ ਕਰਾਂਗੇ। ਦੁੱਧ ਆਪਾਂ ਤੁਸੀਂ ਆਪਣੀ ਕਿੰਨੀਆਂ ਵੀਡੀਓ ਪਾ ਦਿੱਤੀਆਂ, ਦੁੱਧ ਆਪਾਂ ਕਿਸੇ ਦੇ ਵੀ ਐ ਨਹੀਂ ਕਹਿੰਦੇ ਵੀ ਬਾਈ ਇਹ ਇੰਨਾ ਦੇਊਗੀ, ਆਪਾਂ ਵੀ ਇੱਕ ਅੰਦਾਜ਼ਾ ਹੀ ਲਾ ਸਕਦੇ ਹਾਂ ਹਨਾ। ਬਾਕੀ ਅਗਲੇ ਦੀ ਕੇਅਰ ਆ, ਡੰਗਰ ਦੀ ਕੁਆਲਿਟੀ ਆ, ਜਿਵੇਂ ਹੁਣ ਪਲੇਨ ਵੱਛੀ ਆ, ਬੋਡੀ weight ਚੰਗਾ, ਆਪਾਂ ਇਹਨੂੰ ਹੁਣ 25 ਕਿਲੋ ਕਹੀ ਜਾਈਏ ਤਾਂ ਲੋਕ ਗੱਪ ਮੰਨਣਗੇ, 15 ਦੇ ਸਕਦੀ ਆਪਾਂ ਤਾਂ ਕਿਹਾ ਹਨਾ।
ਸਹੀ ਗੱਲ, ਕੁਆਲਿਟੀ ਆ। ਸਹੀ ਗੱਲ ਆ। ਸਹੀ ਗੱਲ ਆ ਬਾਈ। ਨਾਗ ਇੱਧਰ ਬਾਈ ਕੋਲੇ 6 ਸੀ, 3 ਉੱਧਰ ਖੜੀਆਂ, ਉਹ ਵੀ ਦਿਖਾਉਣੇ। ਆਹ ਬੱਚੇ ਖੜੇ ਆ ਬਾਈ, ਕੱਲੇ ਕੱਲੇ ਬੱਚੇ ਤੇ ਕੈਮਰਾ ਤਾਂ ਨਹੀਂ ਮਾਰਿਆ, ਨਗ ਜ਼ਿਆਦੇ ਸੀ। ਬੱਚੇ ਸਾਰੀਆਂ ਦੇ ਬਾਈ ਕੋਲੇ ਖੜੇ ਆ ਬੱਚੇ।
ਆ ਤਿਆਰ ਆ ਬਈ, ਮੈਂ ਨਹੀਂ ਹੈਗਾ ਵੀ ਕੋਈ ਬਾਹਲੇ ਚਿਰ ਦੀਆਂ ਸੂਈਆਂ ਦੇ ਲੋ, ਲੱਤਾਂ 'ਚ ਰੱਸੀਆਂ, ਜਿਹੜੀ ਕੋਈ ਰਾਤ ਦੀ ਸੂਈ ਹੈ, ਕੋਈ ਕੱਲ੍ਹ ਦੀ ਸੂਈ ਹੈ।
ਠੀਕ। ਅੱਗੇ ਬਾਈ 7 ਨੰਬਰ, ਕਦੋਂ ਸੂਈ ਇਹ ਬੈੜ?
ਆ ਤੋਰ। ਇਹ ਅੱਜ ਤੜਕੇ ਸੂਈ ਹੈ ਜੀ, ਉਹ ਦੇਖੋ ਬੈਠਾ ਬੱਚਾ ਮੂਹਰੇ ਬੈਠਾ ਤੇ
ਠੀਕ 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 ਠੀਕ। ਥਣ ਲੇਵਾ ਬਹੁਤ ਚੰਗਾ ਹਨਾ, ਕੱਲਾ ਕੱਲਾ ਥਣ।
ਸਾਹਮਣੇ ਵੀ ਜੀ ਬਹੁਤ ਜ਼ਿਆਦਾ ਸਾਫ ਆ। ਮਾੜੀ ਜਿਹੀ ਬੇਮੂਲੀ ਜਿਹੀ ਤੜਕੇ ਔਲ ਕਰਦੀ ਸੀ ਪਹਿਲਣ ਕਰਕੇ, ਹੁਣ ਹੱਥ ਨੇ ਕੀ ਆ ਵੀ ਨਾ ਕਰੇ, ਤੜਕੇ ਮਾੜੀ ਜਿਹੀ ਬੇਮੂਲੀ ਜੀ ਕਰਦੀ ਸੀਗੀ।
ਠੀਕ ਆ।
ਮੈਂ ਜਿਹੜੀ ਚੀਜ਼ ਡਾਕਟਰ ਸਾਹਿਬ ਹੋਵੇ ਉਹ ਦੱਸਣੀ ਚਾਹੀਦੀ ਹੈ ਵੀਡੀਓ 'ਚ।
ਹਾਂਜੀ ਹਾਂਜੀ, ਮੋੜ ਲਿਓ ਜੀ। ਕੱਦ ਵੱਡ, ਰੰਗ ਰੂਪ, ਫੇਸ ਫੂਸ, ਥਣ ਵਗੈਰਾ, ਚਵਾਈ ਬਹੁਤ ਚੰਗੀ ਹੋਈ।
ਬਾਈ ਚਵਾਈ ਬਹੁਤ ਚੰਗੀ, ਚਵਾਈ ਤਾਂ ਨਾ ਤੁਸੀਂ ਆਖੋਗੇ ਮੈਂ ਬਾਲਟੀ ਧਰ ਕੇ ਖੈਰ ਥੱਲੇ ਚੋਈ ਆ, ਕੋਈ ਇਹੋ ਜਿਹੀ ਗੱਲ ਨਹੀਂ। ਥੋੜੀ ਨਿਆਣੇ ਦੀ ਅਲਕਤ ਜੀ ਮੰਨਦੀ ਸੀਗੀ।
ਠੀਕ ਆ। ਲੇਵਾ ਲੂਵਾ ਬੜਾ ਕਮਾਲ ਦਾ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਾਂਚਾ ਬੈਠ ਦਾ ਬਹੁਤ ਚੰਗਾ ਗਾ। ਅੱਗੇ ਬਈ
ਆਹ ਤੋਰ ਵੱਡੀ ਜੰਬੋ ਤੋਰ।
8 ਨੰਬਰ, ਕਿਹੜਾ ਸੂਆ ਸੂੰਦੀ ਹੈ ਇਹ?
ਸੂਆ ਡਾਕਟਰ ਸਾਹਿਬ ਐ ਮੈਨੂੰ ਤੀਜਾ ਮੰਨ ਕੇ ਲੈ, ਆਪਾਂ ਨੂੰ ਦੂਜਾ ਕਿਹਾ ਅਗਲੇ ਨੇ।
ਤੀਜਾ ਮੰਨ ਕੇ। ਓਕੇ, ਢਿੱਲਾਂ ਬਹੁਤ ਪਈਆਂ ਹਨਾ।
ਮੈਂ ਕਿਹਾ ਡਾਕਟਰ ਸਾਹਿਬ 30 ਕਿਲੋ ਦੁੱਧ ਦੱਸਿਆ ਮਾਲਕ ਨੇ, 30 ਕਿਲੋ ਦੁੱਧ ਦਿੱਤਾ ਹੋਇਆ ਬਈ।
ਠੀਕ ਆ। ਢਿੱਲਾਂ ਢੁੱਲਾਂ ਬਹੁਤ।
ਇਹ ਕਹਿੰਦਾ 2.75 ਵੀ ਦੁੱਧ ਕੱਢਾ ਤਾਂ ਮੇਰੇ ਘਰੇ ਬੰਨ ਜਿਓ, ਪਰ ਮੈਂ ਅਗਲੇ ਨੂੰ ਕਹਿੰਦਾ ਵੀ ਤੁਸੀਂ ਆਪਦਾ ਜਾਂਚ ਕੇ ਲੈਣੀ ਹੈ। ਚੀਪਾ ਹਜੇ ਕੰਚ ਵਰਗਾ ਹੀ ਆਉਂਦਾ, ਹੋ ਸਕਦਾ ਵੀ ਇਹ 10 ਦਿਨ ਲੈ ਜਾਣੀ, ਹਫ਼ਤਾ ਤਾਂ ਪੱਕਾ ਹੀ ਲੈ ਜੂਗੀ।
ਠੀਕ ਆ। ਸਹੀ ਗੱਲ ਆ, ਕੱਚੀ ਕੱਚੀ ਜ਼ਰੂਰ ਆ, ਬਣਦੀ ਤੁਰੀ ਆਉਂਦੀ ਆ। ਥਣ ਲੇਵਾ ਬਈ ਕਮਾਲ ਆ।
ਵੱਡੀ ਬਹੁਤ ਆ ਗਾਂ ਜੀ, ਬਾਹਰ ਦੇਖਿਓ ਲੇਵਾ ਤਾਂ ਹਜੇ
ਲੈ ਲੈ ਬਈ, ਰੁੱਗ ਭਰ ਲਾ, ਜਿਵੇਂ ਮਰਜ਼ੀ ਖਿੱਚੀ ਚਲੋ ਓਨਾ ਹੀ ਵਧੀ ਜਾਂਦਾ ਹਨਾ।
ਇੱਕ ਨਾ ਇਹ ਐ ਮੰਨ ਲਓ ਵੀ ਗਰਮੀ ਦੇ ਤੋਹਫੇ ਨੇ, ਡਿਮਾਂਡ ਆ ਪੂਰੀ ਗਰਮੀ।
ਸਹੀ ਗੱਲ ਆ ਬਈ, ਮੌਸਮ ਦੇ ਹਿਸਾਬ ਨਾਲ ਨਾ ਬਰੀਡ ਬਹੁਤ ਚੰਗੀ ਆ।
ਜਰਸੀ ਦੇ ਨਾਲ ਜਿਹੜੀਆਂ ਮਤਲਬ ਇਹ HF jersey ਦੇ ਨਾਲ ਕ੍ਰਾਸ ਨੇ, ਇਹਨਾਂ ਦਾ ਬੋਡੀ weight ਜਿਹੜਾ ਹੈਗਾਗਾ ਉੱਪਰੋਂ ਕੁਆਲਿਟੀ ਜਰਸੀ ਵਾਲੀ ਆ, ਥਣ ਲੇਵਾ ਇਹਨਾਂ ਦੇ HF ਵਾਲਾ।
ਸਹੀ ਗੱਲ ਆ। HF ਵਾਲਾ ਬਈ, ਦੁੱਧ ਤੇ ਵਾਕਈ ਚੰਗੇ ਤੇ ਜਾਊਗੀ ਬਈ, ਢਿੱਲਾਂ ਢੁੱਲਾਂ ਦੱਸਦੀਆਂ।
ਦੁੱਧ ਬਹੁਤ ਚੰਗਾ ਬਾਈ ਜੀ, 25-26 ਕਿਲੋ ਦੁੱਧ ਐਡੀ ਗਾਂ ਨੂੰ ਕੋਈ ਬਾਹਲਾ ਨਹੀਂ ਹੈਗਾ, ਕਿਉਂਕਿ ਗਾਂ ਦਾ ਬੋਡੀ weight ਬਹੁਤ ਚੰਗਾ, ਲੈਗ ਸਕੋਰ ਦੀ ਗਾਂ ਜਿਵੇਂ ਫਾਰਮ ਵਾਲੀ ਗਾਂ ਹੁੰਦੀ ਆ ਉਵੇਂ ਕਾਮਯਾਬ ਆ ਗਈ ਪੂਰੀ।
ਸਹੀ ਗੱਲ ਆ ਬਈ, ਕਾਮਯਾਬ ਆ ਪੂਰੀ।
ਚੱਲ ਪੁੱਤ,
ਬਰੀਕੀ ਬਰੂਕੀ ਬਹੁਤ ਆ, ਢਿੱਲਾਂ ਚੈੱਕ ਕਰ ਲਓ ਲੈ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੂਣਾ ਕਰਮ ਵਾਲੀ ਨੇ। ਅੱਗੇ ਬਈ 9 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਪਹਿਲਣ ਵੱਛੀ ਆ, ਪਿਓਰ ਦੋ ਦੰਦ ਆ ਡਾਕਟਰ ਸਾਹਿਬ,
ਪਹਿਲਣ ਵੱਛੀ, ਮੂੰਹੋਂ ਦੋ ਦੰਦ।
ਪਿਓਰ ਦੋ ਦੰਦ। ਇੱਕ ਤਾਂ ਕੋਈ ਵੀ ਬੰਦਾ ਨਹੀਂ ਕਹਿ ਸਕਦਾ ਵੀ ਉੱਥੇ ਜਾ ਕੇ ਚੌਕੀ ਨਿਕਲ ਗਈ, ਪਿਓਰ ਦੋ ਦੰਦ ਆ ਗਈ, ਮੂੰਹ ਪੱਟ ਕੇ ਦਿਖਾ ਦਿੰਦੇ ਇੱਕ ਮਿੰਟ।
ਆਰਡਰ ਦੇਖੋ ਬਈ ਬਸ। ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਤੇ ਮੂੰਹ ਜਿਹੜਾ ਪੱਟ ਕੇ ਬਾਈ ਕਹਿੰਦਾ ਦਿਖਾ ਦਿੰਦੇ ਆ।
ਲੈ ਬਾਈ, ਹਾਂ ਪਿਓਰ ਦੋ ਦੰਦ।
ਪਿਓਰ ਦੋ ਦੰਦ ਆ ਜਮਾਂ।
ਸਹੀ ਗੱਲ। ਫੇਸ ਫੂਸ ਚੰਗਾ, ਯਾਦ ਬਰੀਡ ਫੁੱਲ ਚੰਗੀ।
ਠੰਡੀ ਠੰਡੀ ਇੰਨੀ ਨਾ ਬਹੁਤ ਜ਼ਿਆਦੇ,
ਤੋਰਾ ਤਾਰਾ ਬਹੁਤ ਚੰਗਾ ਵੜਦਾ ਹਨਾ ਬਈ।
ਮੈਂ ਕਿਹਾ ਜੀ ਫੁੱਲ ਪੂਰਾ ਟੌਪ ਕਲਾਸ।
ਲੇਵਾ ਲੂਵਾ ਦੇਖੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤਿਆਰ ਕਰਦੀ ਹੁੰਦੀ ਹੈ, ਕੱਚੀ ਕੱਚੀ ਆ।
ਚਵਾਈ ਦਾ ਬਾਹਲੀ ਚੰਗੀ ਨਹੀਂ ਕੋੜਾ ਸਾਹਿਬ, ਚਵਾਈ ਦੇ ਤਾਂ ਨਾ ਤੁਸੀਂ ਐਂ ਮੰਨ ਲਓ ਵੀ ਇਹ ਜਿਹਾ ਥਣ ਗਾਜਰ ਥਣ ਲੱਗਿਆ ਬੱਚੀ ਨੂੰ ਪੂਰਾ, ਲਾਲ ਲਾਲੀਆਂ ਪਈਆਂ ਦੇ ਵਿੱਚ ਪੂਰੀਆਂ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਮੋੜ ਲਿਓ, ਕੋਈ ਨਹੀਂ, ਘੁਮਾ ਲਿਓ ਉੱਤੋਂ ਦੀ। ਜਾਤ ਬਰੀਡ ਫੁੱਲ ਚੰਗੀ ਹੈ, ਗਰਮੀ ਇੰਨੇ ਵੀ ਨਹੀਂ ਮੰਨਣੀ, ਫੈਂਟ ਆ ਜਿਹੜੀ ਪੂਰੀ ਚੰਗੀ ਹੈ, ਤੋਰਾ ਤਾਰਾ ਚੰਗਾ, ਥਣ ਕਮਾਲ।
ਜਰਸੀ ਚ ਹੀ ਇਹ ਪੈਂਦੀ ਹੈ ਜੀ, ਕੱਦ ਕਾਠ ਇਹਦਾ ਜਰਸੀ ਵਾਲਾ ਸਾਰਾ।
ਕਿੰਨਾ ਕੁ ਦੁੱਧ ਦੇ ਦੂ?
ਡਾਕਟਰ ਸਾਹਿਬ ਦੁੱਧ ਤਾਂ ਐਂ ਮੰਨੋ ਵੀ ਸੇਵਾ ਵਾਲਾ, ਜਿਹੜੀ ਕੁਆਲਿਟੀ ਆ, ਕੱਦ ਬੈਠਾ ਬੱਚੀ ਦਾ, 18 ਕਿਲੋ ਦੁੱਧ ਇਹਨੂੰ ਦੇਣਾ ਚਾਹੀਦਾ।
ਠੀਕ ਆ।
ਬਾਕੀ ਦੁੱਧ ਜਾ ਕੇ ਸੇਵਾ ਦਾ ਹਨਾ।
ਸੇਵਾ ਦਾ ਬਾਈ, ਸਹੀ ਗੱਲ ਆ। ਨਗ ਭਰਾ ਕੋਲੇ 9 ਸੀ, ਵੈਸੇ ਆਉਂਦੇ ਜਾਂਦੇ ਰਹਿੰਦੇ ਆ ਹਨਾ, ਹਰ ਟਾਈਮ 7-8 ਨਾਲ ਖੜੀ ਹੁੰਦੇ ਆ ਨਾ ਵੀਰੇ।
ਹਾਂ ਬਾਈ, 10 ਗਾਵਾਂ ਹਰ ਵਕਤ ਆਪਣੇ ਕੋਲੇ ਹੁੰਦੀਆਂ ਹੀ ਹੁੰਦੀਆਂ ਨੇ। ਕੋਈ ਦਿਨ ਵੀ ਪਰਮਾਤਮਾ ਦਾ ਸ਼ੁਕਰ ਆ, ਬਾਬੇ ਨਾਨਕ ਦੀ ਕਿਰਪਾ, ਕਦੇ ਵੀ ਇਹੋ ਜਿਹਾ ਦਿਨ ਨਹੀਂ ਹੋਇਆ ਵੀ ਆਪਣੇ ਕੋਲੇ ਗਾਵਾਂ ਨਾ ਹੋਣ।
ਠੀਕ ਆ,
ਮੈਂ ਕਿਹਾ 8-10 ਗਾਈਆਂ ਹਰ ਵਕਤ ਆਪਣੇ ਘਰੇ ਖੜੀਆਂ ਹੀ ਰਹਿੰਦੀਆਂ ਨੇ।
ਬਹੁਤ ਠੀਕ ਆ ਬਾਈ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।